ਨਾਮ ਜਿਨ੍ਹਾਂ ਦੇ ਕੋਲ ਨਾ ਹੋਏ, ਪਕੜ ਲਵੇ ਜਮਗਾਰ। ਸਿਮਰਨ ਹੀ ਸਭ ਕਾ ਸੁਖਦਾਈ, ਸਿਮਰਨ ਜਮ ਤੋਂ ਜਾਨ ਛੁਡਾਈ। ਜਿਸਨੇ ਤੇਰੀ ਬਣਤ ਬਣਾਈ, ਕਰ ਇਸ ਨਾਲ ਪਿਆਰ। ਸਿਮਰਨ ਜਨਮ ਅਮੀਰ ਬਣਾਈ, ਖਾਂਦੇ ਪੀਂਦੇ ਟੋਟ ਨ ਆਈ। ਸੁਫਨੇ ਵੀ ਦੁਖ ਨੇੜ ਨ ਆਏ, ਸੁਖ ਰਹੇ ਘਰ ਬਾਰ। ਰੇ ਪਰਦੇਸੀ ਹਰ ਕੋ ਚੇਤਾ, ਛੱਡ ਦੇ ਕੂੜੇ ਭੂਤ ਪਰੇਤ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਨਾਮ ਭਜੇ ਬਿਨ ਕਰਤ ਖੁਆਰ। ਜੋ ਵਡਭਾਗੀ ਵਿੱਦਿਆ ਪੜ੍ਹੇਗਾ, ਕਹਿ ਰਵਿਦਾਸ ਆਗੇ ਬੜ੍ਹੇਗਾ। ਸੁਨ ਕਰ ਆਸ ਉਸ ਪੂਰਨ ਹੋਏ, ਗੁਰ ਕੀ ਅੰਮ੍ਰਿਤ ਵਾਰ। ਕੱਚੀ ਦੁਨੀਆ ਪੱਕਾ ਹਰੀ, ਜਪ ਨਰ ਜਪ ਜਿਸ ਚੋਗ ਪਚਾਈ। ਘੜ ਘੜ ਦੇ ਵਿੱਚ ਰਿਆ ਸਮਾਈ, ਪਲ ਪਲ ਉਸ ਕੋ ਸਿਮਰ ਪਿਆਰੇ, ਜਿਸ ਤੈਨੂੰ ਦੀਏ ਸੁਖ ਸਾਰੇ। ਜਿਸ ਕਾ ਕੀਆ ਰਾਤ ਸਵੇਰਾ, ਸੋ ਸਭ ਕਾ ਸੁਖਦਾਈ। ਧੰਨ ਦੋਲਤ ਕਾ ਕੂੜਾ ਮਾਣਾ, ਅੰਤ ਸਮੇਂ ਕੁਛ ਨਾਲ ਨਾ ਜਾਣਾ। ਜਿਸ ਕੋ ਕਹਤਾ ਮੇਰੀ ਮੇਰੀ, ਇਕ ਦਿਨ ਹੋਤ ਪਰਾਈ। ਕੱਚੇ ਭਾਂਡੇ ਹੈ ਹਮ ਸਾਰੇ, ਪੱਕਾ ਜੁਗ ਜੁਗ ਏਕ ਦਤਾਰੇ। ਕਾਲ ਜਿਨ੍ਹਾਂ ਨੇ ਪਾਵੇ ਬੱਧਾ, ਸੋ ਵੀ ਕੂਚ ਬੁਲਾਈ। ਮਾਟੀ ਕੇ ਹਮ ਖੇਲ ਖਿਲੌਣੇ, ਜਿਸ ਕੇ ਸਾਜੇ ਉਸ ਹੀ ਢਾਉਣੇ। ਦੁਨੀਆ ਏਕ ਮੁਸਾਫਿਰ ਖਾਨਾ, ਕੋ ਆਈ ਕੋ ਜਾਈ। ਲੈ ਚੱਲ ਰਾਹੀ ਨਾਮ ਚਨੇਰਾ, ਅੱਗੇ ਗਲੀਆਂ ਬਹੁਤ ਹਨੇਰਾ। ਕਹਿ ਰਵਿਦਾਸ ਕਰੋ ਕੁਛ ਦਾਨ, ਆਗੇ ਜਾ ਕੇ ਹੋਤ ਸਹਾਈ। ਸੰਗੀਤ ਆਸਾਵਰੀ। ਕਲਯੁਗ ਵਿੱਚ ਆ ਕੇ ਦੁਖੀਆਂ ਨੂੰ ਰਵਿਦਾਸ ਗੁਰੂ ਗਲ ਲਾਇਆ ਏ। ਉਸ ਦੇ ਇੱਕ ਪੱਥਰ ਵੀ ਤਰ ਜਾਂਦੇ, ਦਿਲ ਸਭ ਦੇ ਤਪਦੇ ਠਰ ਜਾਂਦੇ। ਸੁਣ ਕੂਕ ਪੁਕਾਰ ਅਨਾਥਾਂ ਦੀ, ਰੱਬ ਦੁਨੀਆ ਦੇ ਵਿੱਚ ਆਇਆ ਏ। ਉਹ ਬਹੁਤ ਉਚੇਰਾ ਆਲਮ ਹੈ, ਸਭਨਾਂ ਦਾ ਸਾਂਝਾ ਬਾਲਮ ਹੈ। ਬੰਦਿਆਂ ਨਾਲ ਬੰਦਿਓ ਪਿਆਰ ਕਰੋ, ਉਸ ਸਭਨਾਂ ਨੂੰ ਸਮਝਾਇਆ ਏ। ਦਰ ਫੁੱਲ ਚੜਾਵਣ ਆਈ ਨੂੰ, ਰੱਬ ਦੱਸਿਆ ਮੀਰਾ ਬਾਈ ਨੂੰ। ਹੋ ਦਰਸ ਗਿਆ ਸਭ ਦੁਨੀਆ ਦਾ, ਜਦ ਅੰਮ੍ਰਿਤ ਉਸ ਪਿਲਾਇਆ ਏ। ਮਿਟ ਕੂੜ ਕਪਟ ਕਾ ਨ੍ਹੇਰ ਗਿਆ, ਹੋ ਚਾਰ ਚੁਫੇਰੇ ਧੇਰ ਗਿਆ। ਕਰ ਦੂਰ ਗਮਾਂ ਦੀ ਬਦਲੀ ਨੂੰ, ਜਦ ਚੰਦੇ ਮੁਖ ਦਿਖਲਾਇਆ ਏ। ਦੁਸ਼ਮਣ ਵੀ ਧੰਨ ਧੰਨ ਕਹਿੰਦੇ ਸਨ, ਸਭ ਰਾਜੇ ਦਰ ਪਰ ਢਹਿੰਦੇ ਸਨ। ਦੁੱਖ ਜਨਮ ਮਰਨ ਕੇ ਬਿਨਸ ਗਏ, ਉਹਦਾ ਜਿਸ ਜਿਸ ਦਰਸ਼ਨ ਪਾਇਆ ਏ। ਜੋਤੀ ਸਰੂਪ ਪ੍ਰਕਾਸ਼, ਚੰਦ ਅੰਬਰਾਂ ਵਿੱਚ ਰੁਸ਼ਨਾਇਆ ਏ। ਥਾਂ ਥਾਂ ਪਰ ਨੂਰ ਸਵਾਇਆ ਏ। ਤੱਕ ਭੀੜ ਜਗਤ ਵਿੱਚ ਪਾਪਾਂ ਦੀ, ਦੁਖੀਆਂ ਦਾ ਮਹਿਰਮ ਆਇਆ ਏ। ਪੰਛੀ ਸਭ ਤੂੰ ਤੂੰ ਆਖਤ ਹੈ, ਸੂਰਜ ਦੀਆਂ ਕਿਰਨਾਂ ਝਾਕਤ ਹੈ। ਧਰਤੀ ਵੀ ਧੰਨ ਧੰਨ ਗਾਵਤ ਹੈ, ਜਦ ਚਰਨ ਗੁਰੂ ਜੀ ਲਾਇਆ ਏ। ਅੰਮ੍ਰਿਤ ਦੀਆਂ ਬੂੰਦਾਂ ਵਸੀਆਂ ਨੇ, ਕਲੀਆਂ ਸਭ ਖਿੜ ਖਿੜ ਹੱਸੀਆਂ ਨੇ। ਧੰਨਵਾਦ ਪਪੀਹੇ ਕਰਦੇ ਨੇ, ਭੌਰਾਂ ਨੇ ਗੂ ਗੂ ਗਾਇਆ ਏ। ਗੁਣ ਗਾਏ ਸਬਜ਼ ਬਹਾਰਾਂ ਨੇ, ਹਰੀਆਂ ਭਰੀਆਂ ਗੁਲਜ਼ਾਰਾਂ ਨੇ। ਜੋ ਬਹੁਤ ਚਿਰਾਂ ਤੋਂ ਤਰਸ ਰਹੀ, ਮਾਂ ਕਲਸੀ ਭਾਗ ਲਗਾਇਆ ਏ। ਗੁਰੂ ਮੂਰਤ ਹੈ ਉਸ ਮਾਲਕ ਦੀ, ਜਿਸ ਡੋਰ ਫੜੀ ਸਭ ਖਾਲਕ ਦੀ। ਉਸ ਵੰਡ ਵੰਡ ਦਾਤਾਂ ਨਾਮ ਦੀਆਂ, ਜਗ ਡੁੱਬਦਾ ਪਾਰ ਲਗਾਇਆ ਏ। ਫੁੱਲ ਦੇਵਤਿਆਂ ਵਰਸਾਏ ਨੇ, ਪਰੀਆਂ ਨੇ ਮੰਗਲ ਗਾਏ ਨੇ। ਘਰ ਘਰ ਵਿੱਚ ਦੁਨੀਆ ਸਾਰੀ ਨੇ ਦਿਨ ਖੁਸ਼ੀਆਂ ਨਾਲ ਮਨਾਇਆ ਏ। ਸ਼ਲੋਕ ਖਸਰਾ।
ਦਰਾਵੜ ਦਸੂੰ ਭੀਲ ਕੋਇਲ ਬਾਨਰ ਅਨਾਰੀ ਨਾਗਵੰਸ਼ ਆਦਿ ਭਾਰਤ ਦੇਸ਼ ਕੇ ਮਹਾਦੇਵ ਕੀ ਅੰਸ਼। ਰਿਖੀ ਕੇ ਸਤਿਗੁਰ ਕੇ ਬੇਟੇ, ਦਸੂੰ ਲੋਕਾਂ ਚੋਂ ਰੰਗਰੇਟੇ। ਪੂਜਾ ਪਾਠ ਬੜੇ ਭਜਨੀਕ, ਪਹਿਲੇ ਭਾਰਤ ਕੇ ਵਸਨੀਕ। ਵੱਡੇ ਵੱਡੇ ਬ੍ਰਹਮ ਗਿਆਨੀ, ਸੱਚੇ ਸੁੱਚੇ ਧਰਮ ਧਿਆਨੀ। ਨਮੋ ਨਮੋ ਬਚਨਾ ਕੇ ਪੂਰੇ, ਰਾਜ ਤਾਜ ਬਲਵੰਤੇ ਸੂਰੇ। ਜੀਵਨ ਸਿੰਘ ਬਲੀ ਅਵਤਾਰ, ਦੀਨ ਅਨਾਥੋਂ ਕਾ ਗਮਖਾਰ। ਸਤਿਗੁਰ ਜੀ ਕਾ ਸੀਸ ਜਵਾਨ, ਆਇਆ ਰਾਖਤ ਲਈ ਪਰਜਾਨ। ਸੂਰਬੀਰ ਕੁਤਬ ਦਾ ਤਾਰਾ, ਸਭ ਦੁਨੀਆ ਵਿੱਚ ਨਿਆਰਾ ਨਿਆਰਾ। ਤਰੇ ਪੁਰਸ਼ ਜੋ ਕਰੇ ਪਿਆਰ, ਮਾਣ ਮਿਲੇ ਪਰਵਰ ਕੇ ਦੁਆਰ। ਦੁਨੀਆ ਸਾਰੀ ਏਕ ਸਮਾਨ, ਪੰਜਾਂ ਤੱਤਾਂ ਕੀ ਰਚਵਾਨ। ਸਾਜਨਹਾਰ ਸਰਬ ਕੋ ਏਕ, ਉਸ ਠਾਕਰ ਕੇ ਰੂਪ ਅਨੇਕ। ਪਿੱਪਲ ਬਨ ਸਮਾਧੀ ਲਾਈ, ਨਾਮ ਜਪਣ ਕੀ ਰੀਤ ਚਲਾਈ। ਸੰਸਕ੍ਰਿਤ ਵਿੱਚ ਰਚੀ ਰਮੈਣ, ਦੁਨੀਆ ਦੇ ਵਿੱਚ ਆਪ ਨਰੈਣ। ਭਜਨ ਕਲਾ ਪੂਜਾ ਨਿਰਮਾਣ, ਪੱਤਰ ਪੱਤਰ ਵਿੱਚ ਵਸੇ ਨਿਧਾਨ। ਗਿਲ ਦਾਸਾਂ ਕਰਤੇ ਕੀ ਭਾਖਾ, ਏਕ ਅਕਾਲ ਸਭਨਾ ਕਾ ਰਾਖਾ। ਨਾਮ ਰਤੇ ਗਲ ਲਾਵੇ ਰਾਮ, ਸਤ ਕਰਤਾਰੇ ਸਭ ਕੇ ਸਹਾਰੇ। ਆਜਾ ਸਮਾ ਜਾ ਮੇਰੇ ਮਨ ਮੇ ਪਿਆਰੇ। ਤਤਿਓ ਹਵਾਓ ਮੇਰਾ ਮਨ ਨ ਤਪਾਇਓ। ਖੁਸ਼ੀਓ ਨਾ ਜਾਓ ਗਮੀਓ ਨਾ ਆਓ। ਰੁੱਠ ਨਾ ਜਾਏ ਮੇਰੀ ਰੰਗਲੀ ਬਹਾਰੇ। ਗਾ ਗਾ ਤੇਰੇ ਗਾਣੇ ਗੁਜ਼ਰੇ ਜਮਾਨੇ। ਆਸ ਨ ਢਾਓ ਮੇਰੀ ਮਨਸਾ ਕੇ ਰਾਣੇ। ਸੁਣਦਾ ਕੀ ਨਾਹੀ ਮੇਰੇ ਹਿਜਰਾਂ ਦੇ ਨਾਰੇ। ਹੋਏ ਨਾ ਹਨੇਰਾ ਤੇਰੇ ਘਰ ਵਿੱਚ ਦੇਰਾ। ਰਾਜਾ ਹੋ ਪਰਜਾ ਮੇਰੀ ਦੁਨੀਆ 'ਚ ਫੇਰਾ। ਤਕ ਤਕ ਰਾਹਾਂ ਮੇਰੇ ਲੋਚਨ ਹਾਰੇ। ਜਗ ਦੇ ਗੁਸਾਈ ਭਿੱਜਦਾ ਤੂੰ ਨਾਹੀ। ਮਨਸਾ ਕੇ ਮੋਤੀ ਮੇਰੀ ਝੋਲੀ ਚ ਪਾਈਂ। ਲੱਖ ਮੈਂ ਚੜ੍ਹਾਏ ਤੇਰੇ ਨਾਮ ਤੋਂ ਪੁਜਾਰੀ। ਵਾਲ ਵਾਲ ਮੇਰਾ ਨਾਮ ਜਪਦਾ ਏ ਤੇਰਾ।
ਤਜ ਕੇ ਪੰਘੂੜੇ ਲਾਇਆ ਕੰਡਿਆਂ ਤੇ ਡੇਰਾ। ਮਿੱਠੇ ਮਿੱਠੇ ਪਾਣੀ ਤੁਸੀਂ ਹੋਵੋ ਨਾ ਖਾਰੇ। ਕਲਾ ਤੇਰੀ ਕਲਾ ਸਾਰੇ ਜਗ ਤੋਂ ਵਡਾਣੀ। ਗਤ ਤੇਰੀ ਗਤ ਮੈਥੋਂ ਜਾਵੇ ਨਾ ਜਾਣੀ। ਸਤਿਗੁਰ ਮੇਰੇ ਤੇਰੇ ਸਗਲੇ ਪਸਾਰੇ। ਰਤਨਾ ਗੁਰੂ ਜੀ ਪੂਰੇ ਸਭਨਾਂ ਦੀ ਆਸਾ। ਉਹਦੇ ਦਰ ਉਤੋਂ ਕੋਈ ਜਾਏ ਨਾ ਨਿਰਾਸਾ। ਭਾਰਦਵਾਜ ਪਲ ਪਲ ਨਾਮ ਚਿਤਾਰੇ। ਸਰਬ ਰੰਗਾਂ ਵਿੱਚ ਹਰ ਹਰੇਕ ਆਇਆ ਵੇ ਸੰਸਾਰ। ਰਾਮ ਨਾਮ ਦਾ ਭੰਡਾਰ, ਸੁਆਮੀ ਵਾਲਮੀਕ ਜੀ ਸਤ ਕਰਤਾਰ। ਫੁੱਲ ਵਰਸਾਵਣ ਧੀਰਤੀ, ਪਰੀਆਂ ਮੰਗਲ ਚਾਰ। ਦੁਨੀਆ ਦੇ ਵਿੱਚ ਹੋ ਗਿਆ ਚੰਦ ਵਾਂਗਰ ਪ੍ਰਕਾਸ਼। ਰਲ ਮਿਲ ਮੰਗਲ ਗਾਂਵਦੇ ਧਰਤ ਪਤਾਲ ਆਕਾਸ਼। ਗੂੰਜ ਉਠੀ ਵਿੱਚ ਦੁਨੀਆ ਦੇ ਸਤਿਗੁਰੂ ਧੰਨ ਧੰਨ ਜੈ ਜੈਕਾਰ। ਨਾਮ ਹਰੀ ਦਾ ਸੁਣ ਸੁਣ ਤਰ ਗਏ ਮੁਰਦੇ ਵੀ ਵਿੱਚ ਗੋਰਾਂ। ਚੜ੍ਹਿਆ ਦੇਖ ਨੂਰਾਨੀ ਚੰਦਾ ਖੁਸ਼ੀਆਂ ਕਰਨ ਚਕੋਰਾਂ। ਡੁੱਬਦੇ ਜੀਵ ਬਚਾ ਲਏ ਸਾਰੇ ਜੱਗ ਵਿੱਚ ਆ ਕੇ ਪਰਵਰਦਗਾਰ। ਉਧਰ ਗਏ ਸਭ ਜਿਨ ਜਿਨ ਕੀਤੀ ਗੁਰ ਚਰਣਾ ਸੰਗ ਪ੍ਰੀਤ। ਕਵਚ ਟੁੱਟੇ ਬਲਰਾਮ ਦੇ, ਲਵ ਕੁਸ਼ ਹੋਈ ਜੀਤ। ਆਪੇ ਮਾਰ ਜਿਵਾ ਲਏ ਸੁਆਮੀ, ਸੀਤਾ ਕੀ ਸੁਣ ਕੂਕ ਪੁਕਾਰ। ਅੰਤ ਨਹੀਂ ਕੁਛ ਆਵਦਾ, ਚੋਜ ਬੇਅੰਤ ਕਰੇ ਭਗਵੰਤ। ਅਲਖ ਨਿਰੰਜਨ ਪਾਰਬ੍ਰਹਮ, ਗਿਲ ਪੂਜਨ ਸੰਤ ਮਹੰਤ। ਗੁਰ ਕਾ ਨਾਮ ਅਮੋਲਕ ਹੀਰਾ, ਸਭ ਕੇ ਕਸ਼ਟ ਨਿਵਾਰਨ ਹਾਰ। ਅੰਮ੍ਰਿਤ ਬੂੰਦ ਹਰੀ ਕਾ ਸਿਮਰਨ, ਅੰਮ੍ਰਿਤ ਪੀਓ ਜੁਗ ਜੁਗ ਜੀਓ। ਰਹੋ ਗੁਰੂ ਕੇ ਦਾਸ, ਜਨਮ ਮਰਨ ਵਿੱਚ ਫੇਰ ਨ ਆਓ, ਸਵਰਗਪੁਰੀ ਵਿੱਚ ਵਾਸ। ਗੁਰ ਬਿਨ ਜੀਵ ਤਰੇ ਨਾ ਕੋਈ, ਜਮਰਾ ਪਕੜ ਨਰਕ ਵਿੱਚ ਢੋਏ। ਜਾਮੀ ਉਸਕੋ ਨਾ ਸ਼ਕਲ ਦਿਖਾਵੇ, ਨਾਮ ਜਿਨਾ ਕੇ ਪਾਸ। ਨਾਮ ਜਪਣ ਕੀ ਪ੍ਰੀਤੀ ਲਾਗੇ, ਰੇ ਮਨ ਭਾਗ ਸੁੱਤਾ ਜਦ ਜਾਗੇ। ਨਾਮ ਜਪੰਦੜੇ ਸਾਫ ਰੇ, ਪਗ ਮੰਦੜਾ ਦਾਗ ਨ ਲਾਗੇ। ਨਾਮ ਜਪੇ ਬਿਨ ਹੋਤ ਨਾਹੀ ਦੁਖ ਦਰਦ ਕਾ ਨਾਸ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਨ ਪੰਜਾਂ ਕੋ ਮਨ ਚੋਂ ਮਾਰ। ਦੇਖ ਜਗਤ ਮੁੜ ਸਭ ਨੇ ਜਾਣਾ, ਜੋ ਜੋ ਆਏ ਵੇ ਸੰਸਾਰ। ਜੇ ਲੰਘਣਾ ਭਵ ਸਾਗਰ ਖਾਰਾ, ਨਾਮ ਜਪੋ ਸਾਸ ਸਾਸ। ਗਿਲ ਦਾਸਾਂ ਕਰ ਬੰਦਗੀ, ਤਾਂ ਗੁਰ ਕੇ ਮਨ ਭਾਉ। ਸਤਿਗੁਰੂ ਪ੍ਰੇਮ ਨਗਰ ਵਿੱਚ ਆਓ, ਮਨ ਚਿੰਦੜੇ ਫਲ ਪਾਓ। ਰਹੇ ਸਲਾਮਤ ਉਜੜੇ ਨਾਹੀ, ਤਨ ਮਨ ਜੀਵਨ ਰਾਸ। ਰਾਖਸ਼ ਮਰੀਚਕ ਛਲ, ਰਾਮ ਕਹੇ ਹੈ ਸੀਤਲੇ, ਮਿਰਗ ਨਹੀਂ ਛਲਬਾਜ਼। ਟਪ ਟਪ ਤੇਰੇ ਸਾਹਮਣੇ, ਫਿਰਦਾ ਨਾਲ ਮਿਜਾਜ। ਜੰਗਲ ਬੀਆਬਾਨ ਹੈ, ਸੁੰਨ ਸੁਨਾ ਸਭ ਥਾਈ। ਖੂਨ ਬੰਦੇ ਦਾ ਪੀਣਿਆ, ਵਿਚਰਨ ਲੱਖ ਬਲਾਈ। ਮਨ ਤੇਰਾ ਭਰਮਾਉਂਦਾ, ਇਸ ਵਿੱਚ ਕੋਈ ਰਾਜ। ਭੇਸ ਬਦਲ ਕਰ ਰਾਖਸ਼ ਕੋਈ, ਛਲਣਾ ਸਾਨੂੰ ਚਾਹਵੈ। ਸਜ ਸਜ ਕੋਈ ਖਰਚ ਨਿਮਾਣਾ, ਦਿਲ ਤੇਰੇ ਨੂੰ ਭਾਵੇ। ਵੱਧ ਵੱਧ ਜ਼ੁਲਮ ਕਮਾਵਦੇ, ਪਾਪੀ ਲੋਕ ਨਿਲਾਜ। ਰਘੁਪਤ ਰਾਜਾ ਸਭ ਕੁ ਜਾਣੇ, ਆਪੇ ਖੇਲ ਰਚਾਈ। ਦੁਸ਼ਟ ਦਮਨ ਕਾ ਨਾਸ਼ ਕਰਨ ਕੋ, ਸੁਆਮੀ ਬਣਤ ਬਣਾਈ। ਬਣ ਮਿਰਗਾ ਚਲ ਆਇਆ ਕੋਈ, ਰਾਵਣ ਦਾ ਮੁਹਤਾਜ। ਮਿਰਗ ਬੜਾ ਮਨਮੋਹਣਾ ਸੋਹਣਾ, ਫੜਨਾ ਹੈ ਇਸ ਤਾਈ। ਆਖੇ ਸੀਤਾ ਦੇ ਉਠ ਤੁਰਿਆ, ਪਰਵਲ ਮਿਟਦੀ ਨਾਹੀ। ਛਲ ਕਰ ਰਾਜੇ ਰਾਮ ਨੂੰ, ਮਿਰਗ ਗਿਆ ਝਟ ਭਾਜ। ਭੱਜ ਕੇ ਮਿਰਗ ਦੁਰਾਡੇ ਆਇਆ, ਰਘੁਪਤ ਤੀਰ ਚਲਾਇਆ। ਲੱਗਾ ਤੀਰ ਮਿਰਗ ਧੜ ਹੋਇਆ, ਬਦਲ ਲਈ ਸਮਾਇਆ। ਲਛਮਣ ਲਛਮਣ ਮਿਰਗ ਨੇ ਗਿਲਜਨ ਮਾਰੀ ਵਾਜ। ਭਾਈ ਬਾਲਾ। ਨਾਨਕ ਮਹਿਮਾ ਅਪਰੰਪਾਰ, ਰਾਮ ਨਾਮ ਸਗਲ ਕਾ ਹਾਰ। ਪ੍ਰਗਟ ਭਇਆ ਅੰਦਰ ਸੰਸਾਰ, ਸਰਬ ਕਲਾ ਪੂਰਨ ਅਵਤਾਰ। ਜਿਨ ਜਿਨ ਦਰਸ ਗੁਰੂ ਕਾ ਪਾਇਆ, ਜਨਮ ਮਰਨ ਵਿੱਚ ਨਾਹੀ ਆਇਆ। ਧੰਨ ਧੰਨ ਸਤਿਗੁਰੂ ਨਾਨਕ, ਮਹਿਮਾ ਲਿਖੀ ਨ ਜਾਏ।
ਦਰਸ਼ਨ ਤੇਰਾ ਸੱਚਿਆ ਸਾਹਿਬਾ, ਕਾਂਗਾ ਹੰਸ ਬਣਾਏ। ਦੇਖ ਕੰਧਾਰੀ ਪਾਣੀ ਤੁਰਿਆ, ਨਾਨਕ ਜੀਵ ਲਜਾਵੇ। ਲੱਖ ਮਣਾਂ ਦਾ ਭਾਰਾ ਪੱਥਰ, ਨਾਨਕ ਉਪਰ ਰੁੜਾਵੇ। ਸਤਿਨਾਮ ਸ੍ਰੀ ਵਾਹਿਗੁਰੂ ਕਹਿ ਕੇ ਨਾਨਕ ਪੰਜੇ ਲਾਏ। ਪਾਪ ਜ਼ੁਲਮ ਦੀਆਂ ਸੂਲਾਂ ਚੁਣਦਾ, ਪਾਪ ਜ਼ੁਲਮ ਦੀਆਂ ਸੂਲਾਂ ਚੁਣਦਾ, ਭਾਗੂ ਦੇ ਘਰ ਆਉਂਦਾ। ਭਾਂਤ ਭਾਂਤ ਦੀਆਂ ਕਰ ਕਰ ਖੇਲਾਂ, ਮਨਮੁਖਾਂ ਸਮਝਾਉਂਦਾ। ਸੁੱਕੀ ਰੋਟੀ ਚੋਂ ਦੁੱਧ ਕੱਢੇ, ਪੂੜੀ ਵਿੱਚੋਂ ਖੂਨ ਚੁਆਏ। ਕਰਦੇ ਤੇਰੀ ਉਸਤਤ ਸਾਹਿਬਾ, ਚੰਦ ਸੂਰਜ ਸਭ ਤਾਰੇ। ਜਪਿਆ ਆਪ ਜਪਾਇਆ ਹੋਰਾਂ, ਨਾਮ ਤੁਸੀਂ ਕਰਤਾਰੇ। ਕੌੜੇ ਰੀਠੇ ਮਿੱਠੇ ਕੀਤੇ, ਮੱਕੇ ਫੇਰ ਦਿਖਾਏ। ਕੌਡੇ ਵਰਗੇ ਪਾਪੀ ਤਾਰੇ, ਸੱਜਣ ਵਰਗੇ ਠਾਗੇ ਉਧਾਰੇ। ਸੱਪਾਂ ਤੋਂ ਕਰਵਾਈਆਂ ਛਾਵਾਂ, ਗੂੰਜ ਰਿਆ ਜਸ ਕੂੰਟਾਂ ਚਾਰੇ। ਦੁਨੀਆ ਦੇ ਵਿੱਚ ਪ੍ਰਗਟ ਹੋ ਕੇ ਡੁੱਬਦੇ ਜੀਵ ਤਰਾਏ। ਤਿੰਨ ਦਿਨ ਲੋਪ ਰਹੇ ਗੁਰੂ ਨਾਨਕ, ਛਾਲ ਨਦੀ ਵਿੱਚ ਮਾਰੀ। ਦੁਨੀਆ ਤੈਨੂੰ ਜਾਗਵੇ ਢੂੰਡੇ, ਤੂੰ ਬੈਠਾ ਹਰਿਦੁਆਰੀ। ਦੁਖੀਆਂ ਦੇ ਦੁੱਖ ਮਨ ਵਿੱਚ ਲੈ ਕੇ ਸੱਚਖੰਡ ਦੇ ਵਿੱਚ ਆਏ।